ਅਤੇ ਹੁਣ ਖਬਰਾਂ ਵਿਸਥਾਰ ਨਾਲ। ਲੋਕ ਸਭਾ ਮੈਂਬਰ ਗੁਰਜੀਤ ਸਿੰਘ ਔਜਲਾ ਨੇ ਅੱਜ ਵਿਕਾਸ ਕੰਮਾਂ ਦਾ ਰਿਵਿਊ ਕਰਨ ਲਈ ਜ਼ਿਲ੍ਹਾ ਵਿਕਾਸ ਤੇ ਕੋਆਰਡੀਨੇਸ਼ਨ ਅਤੇ ਮੁਲਾਂਕਣ ਕਮੇਟੀ ਦੀ ਮੀਟਿੰਗ ਦੀ ਪ੍ਰਧਾਨਗੀ ਕਰਦਿਆਂ ਨਗਰ ਨਿਗਮ ਅਧਿਕਾਰੀਆਂ ਨੂੰ ਜ਼ੋਰ ਦੇ ਕੇ ਕਿਹਾ ਕਿ ਸ਼ਹਿਰ ਵਿੱਚ ਸਫਾਈ ਦਾ ਸਥਾਈ ਪ੍ਰਬੰਧ ਯਕੀਨੀ ਬਣਾਉਣ ਲਈ ਪੁਖਤਾ ਪ੍ਰਬੰਧ ਯਕੀਨੀ ਬਣਾਏ ਜਾਣ। ਉਹਨਾਂ ਕਿਹਾ ਕਿ ਅੰਮ੍ਰਿਤਸਰ ਸ੍ਰੀ ਗੁਰੂ ਰਾਮਦਾਸ ਜੀ ਦਾ ਵਸਾਇਆ ਹੋਇਆ ਨਗਰ ਹੈ ਅਤੇ ਇਸ ਦੇ ਪ੍ਰਬੰਧ ਵਿੱਚ ਸਾਥ ਦੇਣਾ, ਕੰਮ ਕਰਨਾ ਸਾਡੇ ਸਾਰਿਆਂ ਦਾ ਫਰਜ਼ ਹੈ। ਇਸ ਮੌਕੇ ਕਮਿਸ਼ਨਰ ਕਾਰਪੋਰੇਸ਼ਨ ਗੁਲਪ੍ਰੀਤ ਸਿੰਘ ਔਲਖ, ਜ਼ਿਲ੍ਹਾ ਪੁਲਿਸ ਮੁਖੀ ਮਨਿੰਦਰ ਸਿੰਘ ਅਤੇ ਵੱਖ-ਵੱਖ ਵਿਭਾਗਾਂ ਦੇ ਅਧਿਕਾਰੀ ਵੀ ਹਾਜ਼ਰ ਸਨ।
ਉਹਦੇ 'ਚ ਅਸੀਂ ਸਾਰੇ ਰਿਵਿਊ ਕਰਨਾ ਹੁੰਦਾ ਜਿੰਨੇ ਕੰਮ ਚੱਲ ਰਹੇ ਨੇ ਜ਼ਿਲ੍ਹੇ ਦੇ ਵਿੱਚ, ਚਾਹੇ ਉਹ ਅੰਮ੍ਰਿਤਸਰ ਦੀ ਜਿਵੇਂ ਗੱਲ ਕਰੀਏ, ਕਾਰਪੋਰੇਸ਼ਨ ਨੂੰ ਰਿਵਿਊ ਕੀਤਾ, ਕੂੜੇ ਨੂੰ ਲੈ ਕੇ, ਸ਼ਹਿਰ ਦੀ ਗੰਦਗੀ ਨੂੰ ਲੈ ਕੇ, ਟ੍ਰੈਫਿਕ ਸਮੱਸਿਆ ਨੂੰ ਲੈ ਕੇ, ਸੀਵਰੇਜ ਨੂੰ ਲੈ ਕੇ, ਜਿਹੜਾ ਡੰਪ ਹੈ ਭਗਤਾਂ ਵਾਲੇ ਵਾਲਾ ਜਾਂ ਤੁੰਗ ਢਾਬ ਡਰੇਨ ਹੈ, ਉਹਦਾ ਕਿੱਥੇ ਕੰਮ ਗਿਆ, ਕਿਵੇਂ ਹੋ ਰਿਹਾ ਹੈ, ਇਹ ਸਾਰੀਆਂ ਚੀਜ਼ਾਂ ਦਾ ਰਿਵਿਊ ਕਰੀਦਾ। ਚ ਐਮਐਲਏ ਸਾਹਿਬ ਵੀ ਹੁੰਦੇ ਆ, ਡੀਸੀ, ਕਮਿਸ਼ਨਰ, ਸਾਰੇ ਹੈੱਡ ਹੁੰਦੇ ਜਿੰਨੇ ਵੀ ਡਿਪਾਰਟਮੈਂਟ ਨੇ। ਸੈਂਟਰ ਸਪਾਂਸਰਡ ਸਕੀਮਾਂ ਨੂੰ ਧਿਆਨ 'ਚ ਲਿਆਈਦਾ ਹੈ ਵੀ ਕਿੱਥੇ ਕੰਮ ਗਿਆ, ਕਿਵੇਂ ਹੋ ਰਿਹਾ। ਜਿਵੇਂ ਪਾਣੀ ਜਿਹੜਾ ਸਾਫ਼ ਪਾਣੀ ਮਿਲਣਾ ਹੈ, ਨਹਿਰ ਦਾ ਸਾਫ਼ ਕਰਕੇ ਪਾਣੀ ਮਿਲਣਾ ਹੈ, ਉਹ ਪ੍ਰੋਜੈਕਟ ਜਿਹੜਾ ਕਿੱਥੇ ਕੁ ਪਹੁੰਚਿਆ, ਉਹਦੀ ਸਾਰਾ ਰਿਵਿਊ ਕੀਤਾ। ਪਿੰਡਾਂ 'ਚ ਵੀ ਉਹ ਮਿਲਣਾ ਹੈ ਤੇ ਇੱਥੇ ਵੀ ਮਿਲਣਾ ਹੈ। ਇਸੇ ਤਰ੍ਹਾਂ ਜਿਹੜੇ ਅ, ਅ, ਕਿਸਾਨੀ ਨਾਲ ਸੰਬੰਧਿਤ ਨੇ, ਕਿਸਾਨ ਦੀਆਂ ਬਹੁਤ ਸਕੀਮਾਂ ਨੇ ਜਿਹੜੀਆਂ ਗਰਾਊਂਡ ਤੇ ਲੈ ਕੇ ਜਾਣ ਦੀ, ਨਵੇਂ ਕਿਸਾਨਾਂ ਨੂੰ ਨਾਲ ਲੈ ਕੇ ਡਿਵਰਸੀਫਿਕੇਸ਼ਨ ਵਾਲੇ ਬੰਨੇ ਲੈ ਕੇ ਜਾਣ ਦੀ, ਉੱਤੇ ਚਰਚਾ ਕੀਤੀ ਹੈ।